Fastway ਨਿਊਜ਼ ਟੀਮ ਨੇ ਹਲਕਾ ਕੇਂਦਰੀ ਦਾ ਦੌਰਾ ਕੀਤਾ ਤੇ ਨਾਗਰਿਕਾਂ ਨਾਲ ਗੱਲਬਾਤ ਕੀਤੀ। ਜਦੋਂ ਲੋਕਾਂ ਤੋਂ ਵਿਧਾਇਕ ਡਾਕਟਰ ਅਜੇ ਗੁਪਤਾ ਦੀ ਕਾਰਗੁਜ਼ਾਰੀ ਬਾਰੇ ਪੁੱਛਿਆ ਗਿਆ, ਤਾਂ ਬਹੁਤ ਸਾਰੇ ਲੋਕਾਂ ਨੇ ਉਹਨਾਂ ਦੀ ਤਾਰੀਫ ਕੀਤੀ ਅਤੇ ਦੱਸਿਆ ਕਿ ਜਦੋਂ ਵੀ ਕੋਈ ਸ਼ਿਕਾਇਤ ਲੈ ਕੇ ਉਹਨਾਂ ਕੋਲ ਜਾਂਦੇ ਹਨ, ਤਾਂ ਉਹ ਜ਼ਿਆਦਾਤਰ ਮਾਮਲੇ ਦੋ ਮਿੰਟ ਦੇ ਅੰਦਰ ਹੀ ਹੱਲ ਕਰ ਦਿੰਦੇ ਹਨ। ਲੋਕਾਂ ਨੇ ਐਪਰੀਸੀਏਸ਼ਨ ਦਿਖਾਉਂਦੇ ਹੋਏ ਕਿਹਾ ਕਿ ਐਮਐਲਏ ਦੀ ਤੇਜ਼ ਕਾਰਵਾਈ ਨੇ ਇਲਾਕੇ ਦੀ ਸਮੱਸਿਆਵਾਂ ਨੂੰ ਘਟਾਇਆ ਹੈ ਅਤੇ ਆਮ ਨਾਗਰਿਕਾਂ ਨੂੰ ਰਾਹਤ ਮਿਲੀ ਹੈ।
ਸਰ, ਮੇਰਾ ਨਾਮ ਬਾਬੂ ਲਾਲ ਹੈ ਜੀ। ਅਸੀਂ ਫਕੀਰ ਸਿੰਘ ਕਲੋਨੀ ਜੀ ਅਨਗਰ 'ਚ ਖੜ੍ਹੇ ਹਾਂ ਜੀ। ਜੈ ਭੀਮ, ਜੈ ਭਾਰਤ ਸਾਰਿਆਂ ਨੂੰ ਜੀ। ਡਾਕਟਰ ਅਜੇ ਗੁਪਤਾ ਜੀ, ਐਮਐਲਏ ਸਾਹਿਬ, ਸਾਡੇ ਬਹੁਤ ਹੀ ਵਧੀਆ ਕੰਮ ਕਾਰ ਕਰ ਰਹੇ ਨੇ। ਉਹਨਾਂ ਜਿਹੜਾ ਵੀ ਉਹਨਾਂ ਕੋਲ ਅਸੀਂ ਮੈਸੇਜ ਲੈ ਕੇ ਜਾਂਦੇ ਹਾਂ, ਉਹ ਪਹਿਲ ਦੇ ਆਧਾਰ 'ਤੇ ਉਹ ਸਾਡਾ ਹੱਲ ਕਰਦੇ ਨੇ। ਦੂਸਰੀ ਗੱਲ, ਇੱਥੇ ਲਾਈਟਿੰਗ ਦਾ ਕੰਮ ਸਾਡਾ ਉਹਨਾਂ ਕਰ ਦਿੱਤਾ ਬਹੁਤ ਵਧੀਆ। ਸੀਵਰੇਜ ਦੀ ਸਮੱਸਿਆ ਸੀ, ਉਹਨਾਂ ਪਹਿਲ ਦੇ ਆਧਾਰ 'ਤੇ ਕਰਕੇ ਸ- ਸਾਰੀ ਦੁਨੀਆ ਖੁਸ਼ ਹੈ। ਸਾਡੀ ਗਲੀ ਮੁਹੱਲੇ ਵਾਲੇ, ਸੈਂਟਰ ਹਲਕੇ ਵਾਲੇ ਸਾਰੇ ਖੁਸ਼ ਆ। ਅਸੀਂ ਉਹਨਾਂ ਨਾਲ ਕੰਧੇ ਨਾਲ ਕੰਧਾ ਲਾ ਕੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹ ਸਾਡੀ ਦਿਨ ਰਾਤ ਸੇਵਾ ਦੇ ਵਿੱਚ ਹਾਜ਼ਰ ਆ।
ਅਸੀਂ ਭਾਈ ਸੈਂਟਰ ਹਲਕੇ ਵਿੱਚ ਖੜ੍ਹੇ ਹਾਂ ਤੇ ਸੈਂਟਰ ਹਲਕੇ ਦੇ ਵਿੱਚ ਅਜੇ ਗੁਪਤਾ ਜੀ ਬਹੁਤ ਸੋਹਣਾ ਕੰਮ ਕਰ ਰਹੇ ਹਨ। ਹਰ ਗਰੀਬ ਦੀ ਬਾਂਹ ਫੜਦੇ ਹਨ। ਜਿਹਨੂੰ ਕਿਸੇ ਤਰ੍ਹਾਂ ਵੀ ਕਿ ਲੋੜ ਹੁੰਦੀ ਹੈ, ਉਹ ਉਹਦੀ ਮਿੰਟ ਤੋਂ ਪਹਿਲਾਂ ਲੋੜ ਪੂਰੀ ਕਰਦੇ ਹਨ। ਅਸੀਂ ਜਦੋਂ ਵੀ ਅਸੀਂ ਐਮਐਲਏ ਸਾਹਿਬ ਕੋਲ ਕੋਈ ਕੰਪਲੇਂਟ ਲੈ ਕੇ ਜਾਂਦੇ ਹਾਂ, ਉਹ ਮਿੰਟ ਤੋਂ ਪਹਿਲਾਂ ਸਾਡਾ ਕੰਮ ਕਰਦੇ ਹਨ ਤੇ ਨਾਲ ਹੀ ਕਿਸੇ ਨਾ ਕਿਸੇ ਨੂੰ ਡਿਊਟੀ ਲਾ ਦਿੰਦੇ ਆ ਵੀ ਇਹਨਾਂ ਦੇ ਨਾਲ ਜਾ ਕੇ ਵੇਖੋ, ਇਹਨਾਂ ਦਾ ਕੰਮ ਕਰਨਾ। ਅਸੀਂ ਇਹਨਾਂ ਦੇ ਕੰਮ ਤੋਂ ਬਹੁਤ ਖੁਸ਼ ਹਾਂ। ਇਹਨਾਂ ਨੇ ਬਹੁਤ ਸਹੂਲਤਾਂ ਦਿੱਤੀਆਂ। ਬੱਤੀ ਜਿਹੜੀ ਫ੍ਰੀ ਹੈ, ਗਰੀਬਾਂ ਦੀ ਜਿਹੜੀ ਜਾਨ ਮੁਸ਼ਕਲ ਆਈ ਹੁੰਦੀ ਸੀ, ਉਹ ਬਹੁਤ ਵਧੀਆ ਹੈ। ਤੇ ਇਸ ਕਰਕੇ ਜਿਹੜੀ ਬੱਤੀ ਵਾਲੇ ਤੰਗ ਕਰਦੇ ਹਨ, ਉਹ ਉਹਨਾਂ ਦੀ ਵੀ ਤੰਗੀ ਬਹੁਤ ਇਹਨਾਂ ਦੂਰ ਕੀਤੀ ਹੈ।